ਹਲਕੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਨੇਤਾ ਇਸ ਮੀਟਿੰਗ ਵਿੱਚ ਪੁੱਜੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਸਭ ਤੋਂ ਵੱਧ ਪੰਜਾਬ ਵਿੱਚ ਜੇਕਰ ਕਿਸੇ ਹਲਕੇ ਵਿੱਚ ਵੋਟ ਪਏਗੀ ਤਾਂ ਉਹ ਉੱਤਰੀ ਹਲਕੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੂੰ ਪਏਗੀ। ਉਹਨਾਂ ਨੇ ਕਿਹਾ ਕਿ ਪਾਰਟੀ ਵਿੱਚ ਕੁਝ ਅਜਿਹੇ ਲੋਕ ਆ ਗਏ ਸਨ ਜਿਨ੍ਹਾਂ ਨੇ ਕੇਜਰੀਵਾਲ ਨੂੰ ਸਾਡੇ ਤੋਂ ਦੂਰ ਕਰ ਦਿੱਤਾ, ਜਿਸ ਦੇ ਚਲਦੇ ਉਹਨਾਂ ਨੂੰ ਜੇਲ੍ਹ ਦਾ ਮੂੰਹ ਵੇਖਣਾ ਪਿਆ। ਉਹਨਾਂ ਨੇ ਕਿਹਾ ਕਿ ਇੱਕ ਪ੍ਰਧਾਨ ਮੰਤਰੀ ਉਮੀਦਵਾਰ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਡਾ ਮੁੱਖ ਟਾਰਗੇਟ 1 ਜੂਨ ਹੈ। 1 ਜੂਨ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਪਾਉਣੀਆਂ ਨੇ। ਪਾਰਟੀ ਨੇ ਜੋ ਸਾਨੂੰ ਚੈਲੰਜ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰਾਂ ਨੂੰ ਜਿਤਾ ਕੇ ਭੇਜਣਾ ਹੈ ਤੇ ਉਸ ਲਈ ਅਸੀਂ ਪੁਰਜ਼ੋਰ ਮਿਹਨਤ ਕਰ ਰਹੇ ਹਾਂ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅੱਜ ਉੱਤਰੀ ਹਲਕੇ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਗਈ ਸੀ, ਜਿਹੜੀ ਰੈਲੀ ਦਾ ਰੂਪ ਧਾਰਨ ਕਰ ਗਈ। ਉਹਨਾਂ ਨੇ ਕਿਹਾ ਕਿ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅੰਮ੍ਰਿਤਸਰ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਉੱਤਰੀ ਹਲਕੇ ਤੋਂ ਵੋਟ ਲੈ ਕੇ ਜਾਏਗੀ। ਜਦੋਂ ਮੀਡੀਆ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ। ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਅਸੀਂ ਇੱਕ ਵਿਅਕਤੀ ਦੇ ਘਰ ਜਾ ਕੇ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟਾਂ ਇਕੱਠੀਆਂ ਕਰਾਂਗੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਇਹਨਾਂ ਲੋਕਾਂ ਨੂੰ ਸਾਡੇ ਕੋਲੋਂ ਖਤਰਾ ਸੀ, ਜਿਸ ਦੇ ਚਲਦੇ ਕੇਜਰੀਵਾਲ ਨੂੰ ਸਾਡੇ ਤੋਂ ਦੂਰ ਕਰਦੇ ਸਨ, ਤਾਂ ਹੀ ਸਾਨੂੰ ਅੱਜ ਇਹ ਦਿਨ ਦੇਖਣਾ ਪਿਆ। ਤੁਸੀਂ ਸਪੀਚ ਸੁਣੋਗੇ ਤਾਂ ਤੁਹਾਨੂੰ ਸਾਫ਼ ਪਤਾ ਲੱਗੇਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਦਿਲ ਦੇ ਦਰਦ ਕਿਵੇਂ ਬਾਹਰ ਆਏ।
ਰੈਲੀ ਦਾ ਰੂਪ ਧਰ ਗਈ। ਇਹ ਤੋਂ ਸੰਕੇਤ ਹੈ ਕਿ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਲੀਡ ਤੇ ਜਿੱਤੂਗੀ ਔਰ ਉੱਤਰੀ ਹਲਕਾ ਸਭ ਤੋਂ ਜ਼ਿਆਦਾ ਲੀਡ ਜਿਹੜੀ ਹੈ ਉਹ ਦਵਾਊਗਾ। ਇਹ ਮੀਟਿੰਗ ਹੈ, ਇਹ ਮੀਟਿੰਗ ਦਾ ਮਤਲਬ ਇਹ ਹੈ, ਇਹਦਾ ਅਰਥ ਇਹ ਹੈ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਜਿੱਤ ਗਈ।
ਪਵਨ ਕੁਮਾਰ ਚੰਨੂ ਜੀ ਨੇ ਸ਼ਾਮਲ ਹੋਏ ਜੀ ਆਮ ਆਦਮੀ ਪਾਰਟੀ ਦੇ।
ਛੱਡੋ, ਬਾਕੀ ਗੱਲਾਂ ਛੱਡੋ, ਬਾਕੀ ਗੱਲਾਂ ਛੱਡ ਦਿਓ, ਬਾਕੀ ਗੱਲਾਂ ਛੱਡੋ।
ਟੀਸ ਹੈ ਮਨ ਵਿੱਚ ਐਮਐਲਏ ਸਾਹਿਬ ਦੇ, ਉਹਦੇ
ਕੋਈ ਗੱਲ, ਆਪਣਾ ਘਰ, ਆਪਣਾ ਘਰ।
ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਨਾਰਥ ਦੇ ਵਿੱਚ ਇੱਕ ਇੱਕ ਵਿਅਕਤੀ ਦੇ ਘਰੇ ਜਾ ਕੇ ਹੱਥ ਜੋੜ ਕੇ ਬੇਨਤੀ ਕਰਾਂਗੇ ਜੀ, ਕਿਉਂਕਿ ਅਸੀਂ ਧਾਲੀਵਾਲ ਸਾਹਿਬ ਨੂੰ ਜਿਤਾਉਣਾ ਹੈ। ਜੋ ਚੈਲੰਜ ਪਾਰਟੀ ਨੇ ਸਾਨੂੰ ਦਿੱਤਾ ਹੈ, ਧਾਲੀਵਾਲ ਸਾਹਿਬ ਨੂੰ ਕੈਂਡੀਡੇਟ ਬਣਾ ਕੇ ਉਸ ਦੇ ਉੱਤੇ ਖਰੇ ਉਤਰਨਾ ਹੈ ਔਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਧਾਲੀਵਾਲ ਸਾਹਿਬ ਨੂੰ ਜਿਤਾਉਣਾ ਹੈ।
ਲੇਕਿਨ ਕੁੰਵਰ ਜੀ, ਜਿਹੜਾ ਤੁਸੀਂ ਜਿਸ ਕਰਕੇ ਅਸਤੀਫਾ ਦਿੱਤਾ
ਬਾਕੀ ਸਾਰਾ ਚੀਜ਼ ਮੈਂ ਬੋਲ ਗਿਆ ਹਾਂ ਜੀ, ਠੀਕ ਹੈ। ਹੌਲੀ ਹੌਲੀ ਦੇਖੋ, ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਸਮੱਸਿਆ ਦਾ ਸਮਾਧਾਨ।
ਲੇਕਿਨ ਤੁਹਾਨੂੰ ਲੱਗਦਾ ਕਿ ਜੋ ਤੁਸੀਂ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ
ਚਲੋ, ਇਹ ਚੀਜ਼ ਬਾਅਦ ਦੇ ਵਿੱਚ। ਪਹਿਲਾ ਟਾਰਗੇਟ ਸਾਡਾ 1 ਜੂਨ।
ਤੁਹਾਡਾ ਫੇਸਬੁੱਕ ਤੇ ਹਾਂਜੀ।
ਪਹਿਲਾ ਟਾਰਗੇਟ 1 ਜੂਨ ਔਰ ਆਪਣੀ ਪਾਰਟੀ ਨੂੰ ਤੇ ਆਪਣੇ ਕੈਂਡੀਡੇਟ ਨੂੰ ਜਿਤਾਉਣਾ।
ਜੀ। ਲੱਗਦਾ ਜੀ ਕਿ ਲੀਡ ਕਿੰਨੀ ਮਿਲੇਗੀ ਜੀ ਇਹ ਤੁਹਾਡੇ ਹਲਕੇ 'ਚ?
ਸਭ ਤੋਂ ਵੱਧ ਲੀਡ ਮਿਲੇਗੀ ਜੀ, ਪੰਜਾਬ ਦੇ ਵਿੱਚ ਸਭ ਤੋਂ ਵੱਧ।
Thank you.
Kunwar ਜੀ, ਲੇਕਿਨ ਜਿਸ ਤਰ੍ਹਾਂ ਫੇਸਬੁੱਕ ਤੇ ਤੁਸੀਂ ਲਿਖਿਆ ਕਿ ਮੈਂ ਉਸ ਦਿਨ ਜਜ਼ਬਾਤ ਸੀਗਾ, ਅੱਜ ਵੀ ਉਸੇ ਤਰ੍ਹਾਂ ਦੇ ਸ਼ਬਦ ਦੇਖਣ ਨੂੰ ਮਿਲੇ।
ਦੇਖੋ, ਉਹ ਜਿਹੜਾ ਮੁੱਦਾ ਹੈ ਨਾ ਜੀ, ਉਹ ਕੋਈ ਮਹੀਨਾ ਦੋ ਮਹੀਨਾ ਦਾ ਨਹੀਂ ਹੈ। ਇਹ ਮੈਂ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਵੀ ਐਫੀਡੇਵਿਟ ਦੇ ਚੁੱਕਿਆ ਹਾਂ ਕਿ ਜੇਕਰ ਇਨਸਾਫ ਮਿਲ ਗਿਆ ਤਾਂ 100 ਸਾਲ ਤੱਕ, ਜੇਕਰ ਇਨਸਾਫ ਨਹੀਂ ਮਿਲਦਾ ਹੈ ਨਾ, ਤਾਂ 400 ਸਾਲ ਤੱਕ ਇਹ ਮੁੱਦਾ ਚੱਲਣਾ ਹੈ ਜੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਮੱਸਿਆ ਦਾ ਸਮਾਧਾਨ ਹੋ।
ਲੇਕਿਨ ਲੱਗਦਾ ਹੈ ਜੀ ਕਿ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਅਗਰ ਤੁਹਾਡੀ ਨਾਲ ਹੁੰਦੇ ਤੇ ਤੁਸੀਂ ਸ਼ਾਇਦ ਇਹ ਨਾ ਪ੍ਰੋਬਲਮ ਆ ਸਕਦੀਆਂ।
ਦੇਖੋ, ਇਹ ਮੈਂ ਬਾਰ-ਬਾਰ ਬੋਲ ਚੁੱਕਿਆ ਹਾਂ ਜੀ ਕਿ ਪਾਰਟੀ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਆ ਗਏ ਜਿਨ੍ਹਾਂ ਕਰਕੇ ਕੇਜਰੀਵਾਲ ਸਾਹਿਬ ਨੂੰ ਜੋ ਕਰਨਾ ਚਾਹੀਦਾ ਸੀ ਨਹੀਂ ਕਰ ਪਾਏ। ਜੋ ਉਹਨਾਂ ਦੀ ਸੋਚ ਸੀਗੀ, ਉਸ ਸੋਚ ਤੇ ਉਹ ਪਹਿਰਾ ਨਹੀਂ ਦੇ ਪਾਏ ਜੀ। ਇਸ ਤਰ੍ਹਾਂ ਦੇ ਲੋਕ ਨਜ਼ਦੀਕ ਆ ਗਏ, ਸਾਡੇ ਵਰਗੇ ਲੋਕ ਦੂਰ ਹੋ ਗਏ। ਉਹਨਾਂ ਲੋਕਾਂ ਨੂੰ ਸਾਡੇ ਤੋਂ ਖਤਰਾ ਸੀ ਜੀ, ਇਸ ਕਰਕੇ ਕੇਜਰੀਵਾਲ ਸਾਹਿਬ ਨੂੰ ਸਾਡੇ ਤੋਂ ਦੂਰ ਕਰਤਾ। ਇਸ ਦਾ ਨਤੀਜਾ ਹੈ ਕਿ ਇਹ ਲੋਕ ਦੇਖੋ, ਅੱਜ ਜੋ ਸਾਨੂੰ ਇਹ ਦਿਨ ਦੇਖਣੇ ਪੈ ਰਹੇ ਨੇ, ਇਹ ਉਸ ਚੀਜ਼ ਦਾ ਨਤੀਜਾ ਹੈ ਜੀ। ਸਾਨੂੰ ਸਭ ਤੋਂ ਜ਼ਿਆਦਾ ਦੁੱਖ ਹੈ ਕਿ ਜੋ ਸਾਡਾ ਪ੍ਰਾਈਮ ਮਿਨਿਸਟਰ ਕੈਂਡੀਡੇਟ ਸੀਗਾ, ਸਾਡੇ ਲੋਕਾਂ ਨੇ ਹੀ ਇਸ ਤਰੀਕੇ ਦੇ ਨਾਲ ਉਹਨਾਂ ਨੇ ਦੀ ਦੁਰਦਸ਼ਾ ਕੀਤੀ।
ਲੇਕਿਨ ਧਾਲੀਵਾਲ ਸਾਹਿਬ ਕੋਈ ਵੀ ਜਵਾਬ ਨਹੀਂ ਦੇ ਕੇ ਗਏ, ਕਹਿੰਦੇ ਪਰਿਵਾਰ ਦੀ ਗੱਲ ਹੈ।
ਚਲੋ, ਤੁਸੀਂ ਚਿੰਤਾ ਨਾ ਕਰੋ, ਚਿੰਤਾ ਨਾ ਕਰੋ।
ਕੁੰਵਰ ਵਿਜੇ ਪ੍ਰਤਾਪ ਸਿੰਘ ਡਟਿਆ ਰਹੇਗਾ ਜੀ
ਅਸੀਂ ਹਰ ਚੀਜ਼ ਅਸੀਂ ਹਰ ਚੀਜ਼, ਦੇਖੋ, ਮੈਂ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ ਹਾਂ।
ਜੀ ਜੀ
ਐਕਸ਼ਨ ਸਪੀਕਸ ਮੱਚ ਔਰ ਤੁਸੀਂ ਦੇਖਦੇ ਜਾਓ ਜੀ। ਸਾਡਾ ਪਹਿਲਾ ਟਾਰਗੇਟ ਹੈ ਧਾਲੀਵਾਲ ਸਾਹਿਬ ਨੂੰ ਜਿਤਾਉਣਾ। Thank you.